ਪਿਛਲੇ ਸਾਢੇ ਤਿੰਨ ਸਾਲ 'ਚ ਕਿੰਨੇ ਕੁ ਜਿਹੜੇ ਖਰੜ ਹਲਕੇ ਦਾ ਵਿਕਾਸ ਹੋਇਆ, ਥੋੜਾ ਬਰੀਫ ਕਰੋਗੇ?
ਦੇਖੋ, ਖਰੜ ਦੇ ਵਿੱਚ ਜਿਹੜਾ ਖਰੜ ਸ਼ਹਿਰ ਦਾ ਵਿਕਾਸ ਆ, ਮੈਂ ਕੋਈ ਕਮੀ ਨਹੀਂ ਛੱਡੀ ਉੱਥੇ ਪ੍ਰੋਜੈਕਟ ਲਿਆਉਣ ਦੀ। ਕਜੌਲੀ ਵਾਟਰ ਆਪਾਂ ਲੈ ਕੇ ਆਏ ਸੀਗੇ, ਸੌ ਕਰੋੜ ਤੋਂ ਉੱਪਰ ਦਾ ਪ੍ਰੋਜੈਕਟ, ਉਹਦਾ ਹੁਣ ਕੰਮ ਆ ਜਿਹੜਾ ਉਹ ਟੈਂਡਰ ਅਲਾਟ ਹੋ ਗਿਆ, ਕੰਮ ਗਰਾਊਂਡ ਉੱਤੇ ਸ਼ੁਰੂ ਹੋ ਗਿਆ। ਇੱਕ ਅੱਧੇ ਦਿਨ ਚ ਅਸੀਂ ਉਹਦਾ ਉਦਘਾਟਨ ਕਰਾਂਗੇ। ਅਸੀਂ ਉੱਥੇ ਬਿਜਲੀ ਦੇ ਜਿਹੜੇ ਗ੍ਰਿਡ ਨੇ, ਤਕਰੀਬਨ ਪੰਜਾਹ ਕਰੋੜ ਦਾ ਕੰਮ ਬਿਜਲੀ ਦੇ ਗ੍ਰਿਡਸ, ਟਰਾਂਸਫਾਰਮਰ ਤੋਂ ਲੈ ਕੇ ਤਾਰਾਂ ਦੀ ਲਿਫਟਿੰਗ ਤੋਂ ਲੈ ਕੇ ਬਹੁਤ ਸਾਰੇ ਕੰਮ ਕਰਵਾਏ ਨੇ। ਤੇ ਉਸ ਤੋਂ ਬਿਨਾਂ ਜਿਹੜੇ ਨਵੇਂ ਤਿੰਨ ਵੱਡੇ, ਹੁਣ ਤੱਕ ਇੱਕ ਹੀ ਸੀਵਰੇਜ ਸੀ, ਆਪਾਂ ਨਵੇਂ ਵੱਡੇ ਤਿੰਨ ਸੀਵਰੇਜ ਜਿਹੜੇ ਪਾਈਪਾਂ ਤੁਹਾਨੂੰ ਪਤਾ ਹੀ ਆ, ਲੋਕਾਂ ਨੂੰ ਦਿੱਕਤਾਂ ਵੀ ਆਉਂਦੀਆਂ, ਉਹ ਪਵਾਈਆਂ ਨੇ। ਰਹਿੰਦੇ ਖੂੰਹਦੇ ਕੰਮ ਜਿਹੜੇ ਆ, ਕੋਈ ਕਿਤੇ ਲਾਈਟਾਂ ਨਹੀਂ, ਕਿਤੇ ਕੋਈ ਪਾਰਕ ਦੀ ਕਮੀ ਆ, ਮੈਂ ਲੋਕਾਂ ਨੂੰ ਇੱਕ ਗੱਲ ਕਹਿੰਦੀ ਆ, ਤੁਸੀਂ ਹੱਥ ਰੱਖਣਾ ਵੀ ਆਹ ਕੰਮ ਕਰਨਾ, ਅਸੀਂ ਕਰਨ ਵਾਲੇ ਆ। ਹੁਣ ਤੁਹਾਡਾ ਸੀਵਰੇਜ ਵੀ ਠੀਕ ਕਰ ਦੇਵਾਂਗੇ, ਪਾਣੀ ਦੀ ਸਮੱਸਿਆ ਵੀ ਪੂਰਨ ਤੌਰ ਤੇ ਠੀਕ ਕਰਨ ਤੇ ਲੱਗੇ ਹੋਏ ਆ। ਕਿਤੇ ਕਿਤੇ ਵੀ ਕੋਈ ਕਮੀ ਰਹਿੰਦੀ ਹੈ, ਇਸ ਟਾਈਮ ਤੁਹਾਡੇ ਤੁਸੀਂ ਮੂੰਹੋਂ ਗੱਲ ਕੱਢਣੀ ਹੈ, ਤੁਹਾਡੇ ਕੋਲ ਅਲਾਦੀਨ ਦਾ ਚਿਰਾਗ ਹੈ ਹੁਣ ਖਰੜ ਸ਼ਹਿਰ ਵਾਲਿਆਂ ਨੇ, ਕਿਉਂਕਿ ਉੱਥੇ ਕਮੇਟੀ ਆਮ ਆਦਮੀ ਪਾਰਟੀ ਦੀ ਹੈ। ਕੋਈ ਵੀ ਬੰਦਾ ਉੱਠ ਕੇ ਇੱਕ ਗੱਲ ਉਹ ਮੂੰਹ ਚੋਂ ਕਹੂਗਾ ਕਿ ਆਹ ਕੰਮ ਕਰਨਾ, ਕਰਨ ਵਾਲੇ ਅਸੀਂ ਹਾਂ।